ਸਤਿਨਾਮ ਸ੍ਰੀ ਵਾਹਿਗੁਰੂ ਜੀ। ਆਓ ਗੁਰੂ ਪਿਆਰੀ ਸੰਗਤ ਜੀ, ਸੁਣਦੇ ਹਾਂ ਭਾਈ ਗੋਪਾਲ ਦੀ ਸਾਖੀ। ਭਾਈ ਗੋਪਾਲ ਨੇ ਪਾਠ ਕਰਨਾ। ਭਾਈ ਗੋਪਾਲ ਨੇ ਆਸਣ ਉੱਤੇ ਚੌਂਕੜੀ ਮਾਰ ਕੇ ਇੱਕ ਓੰਕਾਰ ਸਤਿਨਾਮ ਤੋਂ ਪਾਠ ਆਰੰਭ ਕਰ ਦਿੱਤਾ। ਗੁਰੂ ਜੀ ਅਤੇ ਹੋਰ ਸਭ ਸੰਗਤ ਬੜੇ ਪ੍ਰੇਮ ਨਾਲ ਧਿਆਨ ਨੀਵੇਂ ਕਰਕੇ ਪਾਠ ਸੁਣਨ ਲੱਗੀ। ਭਾਈ ਗੋਪਾਲ ਨੇ ਮੰਗਲਾਚਰਨ ਤੋਂ ਉਪਰੰਤ ਛੇ ਪੌੜੀਆਂ ਦਾ ਪਾਠ ਕਰਕੇ ਜੇ ਜੁਗ ਚਾਰੇ ਆਰਜਾਂ ਪੜ੍ਹ ਕੇ ਫਿਰ ਚਾਰ ਪੌੜੀਆਂ ਸਰਵਣ ਅਤੇ ਚਾਰ ਮੰਨਣ ਦੀਆਂ ਪੌੜੀਆਂ ਪੜ੍ਹ ਕੇ ਪੰਚ ਪਰਵਾਨ ਦੀ ਪੌੜੀ ਪੜ੍ਹੀ। ਉਪਰੰਤ ਤਿੰਨ ਪੌੜੀਆਂ ਅਸੰਖ ਦੀਆਂ ਪੜ੍ਹ ਕੇ ਭਰੀਐ ਹੱਥ ਪੈਰ ਤਨ ਦੇਹ ਦਾ ਪਾਠ ਪੜ੍ਹਨਾ ਸ਼ੁਰੂ ਕੀਤਾ। ਇੱਥੋਂ ਤੱਕ ਪਾਠ ਸੁਣ ਕੇ ਗੁਰੂ ਜੀ ਨੇ ਵਿਚਾਰਿਆ ਕਿ ਇਹ ਮਹਾਪਵਿੱਤਰ ਜਪ ਦੇ ਪਾਠ ਬਦਲੇ ਇਸ ਨੂੰ ਦੇਣ ਵਾਸਤੇ ਕੇਵਲ ਗੁਰਗੱਦੀ ਹੀ ਯੋਗ ਪਦਾਰਥ ਹੈ। ਪਾਠ ਦੇ ਭੋਗ ਉਪਰੰਤ ਉਹੀ ਇਸ ਨੂੰ ਅਰਪਣ ਕਰ ਦੇਣੀ ਯਥਾਰਥ ਹੋਵੇਗੀ। ਜਦ ਭਾਈ ਗੋਪਾਲ ਨੇ ਅਠੱਤੀਵੀਂ ਪੌੜੀ ਦਾ ਅੰਤਮ ਤੁਕ ਨਾਨਕ ਨਦਰੀ ਨਦਰ ਨਿਹਾਲ ਪੜ੍ਹੀ ਤਾਂ ਗੁਰੂ ਜੀ ਨੇ ਉਸ ਨੂੰ ਤਿਲਕ ਦੇਣ ਵਾਸਤੇ ਆਪਣਾ ਗੋਡਾ ਚੁੱਕਿਆ। ਇੱਧਰ ਭਾਈ ਗੋਪਾਲ ਨੂੰ, ਜੋ ਇੱਕ ਮਨ ਹੋ ਕੇ ਪਾਠ ਕਰ ਰਿਹਾ ਸੀ, ਫੁਰਨਾ ਫੁਰਿਆ ਕਿ ਜੇਕਰ ਮੈਨੂੰ ਗੁਰੂ ਜੀ ਇਸ ਸ਼ੁੱਧ ਪਾਠ ਬਦਲੇ ਪ੍ਰਸੰਨ ਹੋ ਕੇ ਉਹਨਾਂ ਪੰਜਾਂ ਕੀਮਤੀ ਘੋੜਿਆਂ ਵਿੱਚੋਂ ਇੱਕ ਉਹ ਘੋੜਾ ਬਖਸ਼ ਦੇਣ ਜਿਹੜਾ ਆਪ ਜੀ ਨੇ ਤਬੇਲੇ ਵਿੱਚ ਰੱਖ ਲਿਆ ਸੀ, ਸੁਨਹਿਰੀ ਜੀਨ ਸਮੇਤ ਹੀ ਦੇ ਦੇਣ, ਤਾਂ ਉਸ ਉੱਤੇ ਚੜ੍ਹ ਕੇ ਮੈਨੂੰ ਬਹੁਤ ਖੁਸ਼ੀ ਹੋਵੇਗੀ। ਪਰ ਜਦ ਭਾਈ ਗੋਪਾਲ ਨੇ ਵੇਖਿਆ ਗੁਰੂ ਜੀ ਉੱਠਣ ਲੱਗੇ ਹਨ, ਤਾਂ ਉਸ ਨੇ ਵਿਚਾਰਿਆ ਕਿ ਆਪ ਜੀ ਸ਼ਲੋਕ ਸੁਣਨ ਤੋਂ ਪਹਿਲਾਂ ਹੀ ਚਲੇ ਚੱਲੇ ਹਨ, ਹੁਣ ਮੈਨੂੰ ਕੁਝ ਨਹੀਂ ਦੇਣਗੇ। ਅੰਤਰਜਾਮੀ ਗੁਰੂ ਜੀ ਨੇ ਉਸ ਦੇ ਮਨ ਦਾ ਫੁਰਨਾ ਜਾਣ ਕਰਕੇ ਕਿਹਾ, ਭਾਈ ਗੋਪਾਲ, ਤੂੰ ਕਿਹੜੀ ਤੁੱਛ ਚੀਜ਼ ਲੈਣ ਵਾਸਤੇ ਇੱਛਾ ਕਰ ਲਈ ਹੈ? ਅਸੀਂ ਤਾਂ ਤੈਨੂੰ ਗੁਰੂ ਨਾਨਕ ਸਾਹਿਬ ਜੀ ਦੀ ਗੱਦੀ ਦੇਣ ਵਾਸਤੇ ਉੱਠਣ ਲੱਗੇ ਸੀ, ਪਰ ਹੱਛਾ, ਹੁਣ ਵੀ ਤੇਰਾ ਜਨਮ ਮਰਨ ਕੱਟਿਆ ਗਿਆ ਹੈ। ਇਸ ਸਮੇਂ ਤੂੰ ਆਪਣਾ ਮਨ ਇੱਛਤ ਘੋੜਾ ਲੈ ਕੇ ਆਪਣੇ ਮਨ ਦੀ ਖੁਸ਼ੀ ਕਰ ਲੈ। ਇਸ ਤਰ੍ਹਾਂ ਗੁਰੂ ਜੀ ਨੇ ਸ੍ਰੀ ਜਪਜੀ ਤਥਾ ਗੁਰਬਾਣੀ ਦੇ ਸ਼ੁੱਧ ਪਾਠ ਦਾ ਮਹਾਤਮ ਸਿੱਖਾਂ ਨੂੰ ਨਿਸ਼ਚੈ ਕਰਾਇਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।